ਬੰਦ ਕਰ ਲਾ ਜੀ ਉਹ ਅਲੀ ਕਿਤੇ ਰਾਮਗਨਿਤ ਕਰੇ ਚਾਹਤ ਉਹ ਆ ਕੇ ਬੈਠੇ ਮੇਰੀ ਸੁਣ ਜਾਓ ਪੁੱਤ ਜੀ ਨਹੀਂ ਜੱਗ ਦਾ ਤੁਮ ਨੂੰ ਕਰਾ ਲਾ ਜੀ ਜੋ ਮਰ ਕੇ ਕਰਦੇ ਸਦਾ ਲਾ ਲਾ ਸਭੇ ਕੋ ਨਹੀਂ ਕਰਾ ਨਿਸ਼ਾਨੀ ਇਹੀ ਦੇਖਦੇ ਆ ਦੇਖੋ ਜੀ ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਭਾਇਆ ਬਹੁਤ ਵਾਰੀ ਸਾਹਿਬ ਨੇ ਕਿਹਾ ਉਹਨਾਂ ਸਾਹਤ ਦੇ ਉੱਪਰ ਦੀ ਹੋਇਆ ਪੈ ਕੰਮ ਨਹੀਂ ਕਰਾ ਨਹੀਂ ਮਰ ਕੇ ਸਦਾ ਲਾ ਲਾ ਤੁਹਾਡੇ ਤੋਂ ਐਮਸੀ ਵੀ ਕਹਿੰਦੇ ਨੇ ਵੀ ਇੰਨੀ ਵਰੀ ਅਫਸਰਾਂ ਨੇ ਆ ਕੇ ਕਿਹਾ ਫੇਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਐ ਏਡੇ ਏਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ ਕਿਵੇਂ ਹਟਣਾ ਤੁਸੀਂ ਦੱਸੋ ਨਹੀਂ ਇਹ ਵੀ ਕਰਾਂਗੇ ਇਹ ਹਟਣੇ ਨਹੀਂ ਪੰਜਾਬ ਦੀ ਜਵਾਨੀ ਰੋਲਦੀ ਹੈ ਸਰਦਾਰਾ ਨੂੰ ਉਹ ਲੋਕਾਂ ਦੇ ਬੱਚਿਆਂ ਨੂੰ ਤੁਸੀਂ ਇੱਕ ਵਾਰੀ ਮਾਫੀ ਇਹ ਉਹੀ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਸੇ ਬੱਦਕ ਹੋਗੇ ਨਹੀਂ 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 40 50 ਸਰਕਾਰ ਵੱਲੋਂ ਸਾਰੇ ਪ੍ਰਸ਼ਾਸਨ ਵੱਲੋਂ ਉਹ ਕਿਹਾ ਬਣੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ ਜੀ ਅਗਰ ਉਹ ਨਹੀਂ ਕਰਨੇ ਬਖਸ਼ੀ ਹੋ ਜੀ ਜੋ ਮਨਜ਼ੀ ਕਰ ਲੈ ਜੇ ਕੁਝ ਹੋ ਗਿਆ ਅਸੀਂ ਨਹੀਂ ਅਸੀਂ ਚਲੋ ਅਸੀਂ ਗਲਤੀ ਸਾਨੂੰ ਮਾਫ਼ ਕਰ ਦਿਓ ਅਸੀਂ ਤਾਂ ਨਹੀਂ ਜੀ ਬਸ ਉਸ ਮਾਫ਼ ਚੱਲੀ ਅਸੀਂ ਤੇਦੀ ਗ੍ਰੀਪ ਅਸੀਂ ਕਿੱਥੇ ਕ੍ਰੂਪਾ ਨੂੰ ਮੀਟਿੰਗ ਕਰਾਂਗੇ ਨੀਕਾਰ ਰੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਦੀ ਸਖਤੀ ਨਾਲ ਕਿ ਇਹ ਇਸ ਗੋਰਖ ਸੰਦੇ ਤੋਂ ਬਾਹਰਾਂ ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ ਬਹੁਤ ਜ਼ਰੂਰੀ ਹੈ ਠੀਕ ਹੈ ਸਰ ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ ਥੋੜੀ ਮੈਂ ਜਵਾਨਤ ਚ ਜਾਣਾ ਨਾ ਤੁਹਾਡੇ ਪਿੱਛੇ ਜਾਣਾ ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ ਹੁਣ ਸਾਹਮਣੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ ਇੱਕ ਵਾਰੀ ਇਹਨਾਂ ਨੂੰ ਮਾਫ਼ ਕਰ ਦੇ ਜੀ ਵਾਹ ਅੱਛੇ ਰਹੋ ਦੇ ਕਾਜੀ ਜੀ ਵਿੱਚ ਮੈਂ ਧੰਨਵਾਦ ਹੋਰ ਮੈਂ ਨਾ ਸਮਝੀ ਤੁਮੇ ਥੋੜਾ ਕਰ ਸੀ ਹਾਂਜੀ ਹਾਂਜੀ ਭੈਣ ਦਾ ਜੀ ਕੀ ਕਹਿਣਾ ਥੋੜਾ ਨਹੀਂ ਜੀ ਅਸੀਂ ਅੱਗੇ ਤੋਂ ਨਹੀਂ ਜੇ ਹੁਣ ਚਿੱਟੇ ਹੱਥ ਲਾਵਾਂਗੇ ਜਿਹੜਾ ਕੋਈ ਲਾਊਗਾ ਜੀ ਆਪਦਾ ਆਪ ਭੁਗਤੂਗਾ ਕੀ ਕੁਝ ਵੇਚਦੇ ਸੀ ਮੈਂ ਪਹਿਲਾਂ ਕੁਝ ਛੱਟਾ ਛੱਟਾ ਵੇਚਦੇ ਸੀ ਅਸੀਂ ਤਾਂ ਨਹੀਂ ਵੇਚਿਆ ਗੱਦੀ ਅਸੀਂ ਹੁਣ ਚੀਜ਼ਾਂ ਚੁੜ ਜੇ ਮੈਂ ਤਾਂ ਧਿਆੜੀ ਕਰਦੇ ਜੀ ਕਦੋਂ ਤੋਂ ਵੇਚ ਤੇ ਆ ਰਹੇ ਜੀ ਇਹ ਦੇਖੋ ਪਹਿਲਾਂ ਕੋਈ ਵਿਵਕ ਪਏ ਹੁਣ ਨਹੀਂ ਜੀ ਵੇਚਦੇ ਆ ਕਿ ਪੁਆਲੀਆਂ ਬੁੜੀ ਬੁੜੇ ਦੇ ਪਾਇਆ ਹੋਣੀਆਂ ਨਹੀਂ ਜੀ ਅਸੀਂ ਘਰ ਬਾਰ ਉਹ ਟਿੱਟੇ ਨਾਲ ਨਹੀਂ ਪਾਇਆ ਹੈਗਾ ਬੁੜੀ ਬੁੜੇ ਦੇ ਪਾਇਆ ਹੋਣੀਆਂ ਨਹੀਂ ਜੀ ਪਰ ਪੁਲਿਸ ਕਹਿ ਰਹੀ ਹੈ ਕਿ ਹੁਣ ਜਦ ਪਏ ਜਾਂਦੇ ਨੇ ਜਦ ਹੁਣ ਪਾਈ ਜਾਂਦੇ ਨੇ ਪਰਚੇ ਜੀ ਹੁਣ ਚੱਕ ਕੇ ਪਰਚਾ ਕਿਸੇ ਦੇ ਪਾ ਦੇ ਕਿਸੇ ਦੇ ਸਾਰੇ ਪਰਚੇ ਇਕੱਠੇ ਕਰਤੀ ਲੀਦੇ ਹੁਣ ਹਾਂ ਨਾ ਸੋਬਾ ਦੇ ਪਾਈ ਜਾਂਦੇ ਸੀ ਸਾਰੇ ਕੱਟ ਪਰਚੇ ਇਕੱਠੇ ਹੋ ਗਏ ਜੀ ਇਹ ਜ਼ਮੀਨ ਵੀ ਤੁਹਾਡੀ ਹੈ ਇੰਨਾ ਦੋਆਂ ਘਰਾਂ ਚੋਂ ਤੁਹਾਡਾ ਕੋਈ ਘਰ ਨਹੀਂ ਨਾ ਹਾਂਜੀ ਆ ਨਾਲ ਜੀ ਨਾਲ ਆਪਾਂ ਨਾਲ ਹੈ ਨਾ ਹਾਂ ਇਹਨਾਂ ਦੀ ਵਾਰੀ ਹੈ ਨਹੀਂ ਤਾਂ ਨਹੀਂ ਹੁਣ ਜੀ ਨਹੀਂ ਕਰਾਂਗੇ ਜੀ ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਉਹ ਲਾ ਦੇ ਪਹਿਲੇ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਸਮਝਾਈਆ ਜੀ ਨਹੀਂ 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 ਜੀ ਤੁਹਾਨੂੰ ਕਦੇ ਪੁਲਿਸ ਨੇ ਗੱਲ ਕਹੀ ਸੀ ਵੀ ਨਸ਼ਾ ਨਹੀਂ ਸਾਹਿਬ ਆਈਟੀਜੀ ਵੀ ਜਾਂਦੇ ਅਸੀਂ ਜਾਣਦੇ ਹਾਂ ਵੀ ਅਸੀਂ ਕਹਿੰਨੇ ਵੀ ਸਾਰਾ ਨੇਮ ਪਾਉਂਦੇ ਜਿੱਥੇ ਮਰਜ਼ੀ ਸਾਨੂੰ ਲੈ ਜਾ ਸਕਦੇ ਆ ਬੀਜ ਨਹੀਂ ਅਸੀਂ ਵੇਚਦੇ ਹਾਂ ਪੰਜਾਬ ਚ ਬਹੁਤ ਪਹਿਲੇ ਯਾਰ ਇਸ ਤੋਂ ਪਹਿਲੇ ਕਿਹਨਾਂ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੈ ਜੀ ਅੱਜ ਅਸੀਂ ਇੱਥੇ ਆ ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਨੇ ਹੋਏ ਨੇ ਉਹਨਾਂ ਦੇ ਡੈਮੋਲੇਸ਼ਨ ਦੇ ਆਰਡਰ ਸੀਗੇ ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਇੰਹਾ ਕੋਈ ਵੀ ਕਿਸੇ ਦਾ ਨੁਕਸਾਨ ਤਰੀਕੇ ਕਿਸੇ ਤਰੀਕੇ ਨਾ ਹੋ ਜਾਏ ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ ਉਹ ਪਹਿਲੇ ਕਰਦੇ ਓਨਰਸ ਨੇ ਰਾਜਪਾਲ ਸਿੰਘ ਜਿਸ ਦੇ ਸਾਥ ਐਫ ਆਈ ਆਰ ਐਂਡ ਡੀ ਪੀ ਐਸ ਐਕਟ ਦੇ ਤਹਿਤ ਤੇ ਦੂਜੇ ਹੈ ਰਾਜਵਿੰਦਰ ਕੌਰ ਸਤੋ ਜਿਹਨਾਂ ਦੇ ਸਾਰਾ ਐਫ ਆਈ ਆਰਸ ਨੇ ਦੂਜੇ ਘਰ ਦੇ ਓਨਰ ਨੇ ਲਖੋ ਜਿਨ੍ਹਾਂ ਦੇ 4 ਐਨਡੀਪੀਐਸ ਦੀ ਐਫ ਆਈ ਆਰਸ ਨੇ ਇਹ ਦੋਨੇ ਪਤੀ ਪਤਨੀ ਨੇ ਜਿਹੜੇ ਪਹਿਲੇ ਵਾਲੇ ਦੋ ਇੱਕ ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਉਹ ਕਪਲ ਨੇ ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ ਸਰ ਇੱਕ ਨਸ਼ੇ ਨਾਲ ਪ੍ਰੋਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰਵਾਰ ਕਰਦੇ ਨੇ ਇਹ ਤੇ ਇੱਕ ਜਾਨੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ ਜਿਹੜੀ ਇਹਨਾਂ ਦੀਆਂ ਐਫਆਈਆਰਸ ਅਗੇ ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ 11 ਐਫਆਈਆਰਸ ਨੇ ਉਹ 2017 ਤੋਂ ਉਹਨਾਂ ਤੇ ਕੁੱਲ ਐਫਆਈਆਰਸ ਉਹਨਾਂ ਤੇ ਐਫਆਈਆਰਸ ਹੈ ਤੇ ਜਿਹੜੇ ਲੱਕੋ ਨੇ ਉਹਨਾਂ ਤੇ 2018 ਤੋਂ ਐਫਆਈਆਰਸ ਨੇ ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ ਤੇ ਆਉਣ ਵਾਲੇ ਦਿਨਾਂ ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ। ਇਲੀਗਲ ਕਿਸ ਤਰ੍ਹਾਂ ਨੇ ਕੋਈ ਸਰਕਾਰੀ پراਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਣਾ ਹੈ ਇਹਨਾਂ ਦਾ? ਜੀ ਬਿਲਕੁਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰ ਹੁੰਦੇ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਟੀ ਲੱਗਦੀ ਹੈ ਉਹ ਸਾਹਮਣੇ ਆਈ ਹੈ। ਪ੍ਰਾਪਰਟੀ ਦੀ ਕਿੰਨੀ ਕੁ ਕੀਮਤਾਂ ਕਿਹੜੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕਾ ਸਰ? ਜੀ ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ। ਠੀਕ ਠੀਕ ਹੈ।